ਹਾਂਜੀ ਦੋਸਤੋ, ਕੀ ਹਾਲ ਚਾਲ ਆ ਬਾਈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੜਾ ਯਾਰ ਇੱਕ ਮੁੱਦਾ ਭਖਿਆ ਕਾਫੀ ਦਿਨਾਂ ਤੋਂ ਭਈਆਂ ਵਾਲਾ। ਬੜੇ ਲੋਕ, ਬੜਾ ਰੌਲਾ ਪੈ ਰਿਹਾ ਜੀ, ਇਹਨਾਂ ਨੂੰ ਕੱਢ ਦੇਣਾ ਚਾਹੀਦਾ, ਇਹਨਾਂ ਨੂੰ ਐਂ ਕਰ ਦਿਓ ਜੀ, ਐਂ ਕਰ ਦਿਓ, ਇਹ ਰੱਖਣੇ ਨਹੀਂ ਇੱਥੇ, ਇਉਂ ਜਿਉਂ। ਆਹ ਥੋੜ੍ਹਾ ਜਿਹਾ ਚਿਰ ਖੜ੍ਹ ਜਾਓ ਬਸ, ਕੁਛ ਟਾਈਮ ਖੜ੍ਹ ਜਾਓ। ਪਹਿਲੀ ਗੱਲ ਤਾਂ ਹੁਣ ਆਪਣੀ ਕਣਕ ਆਊਗੀ ਤੇ ਮੰਡੀਆਂ 'ਚ ਵੇਖਿਓ ਜੇ ਤੁਸੀਂ, ਮੰਡੀਆਂ 'ਚ ਕੌਣ ਆ, ਮੰਡੀਆਂ 'ਚ ਕੌਣ ਆ, ਪੱਖੇ ਕੌਣ ਲਾਉਂਦਾ ਤੇ ਕਣਕਾਂ ਕੌਣ ਸਵਾਰਦਾ। ਪੰਜਾਬੀ ਵੇਖ ਲਿਓ ਜੇ ਤੇ ਇਹ ਵੇਖ ਲਿਓ ਜੇ, ਠੀਕ ਹੈ। ਫੇਰ ਝੋਨਾ ਲਵਾਉਣ ਵੇਲੇ ਹਾਰ ਪਾ ਪਾ ਕੇ ਸਟੇਸ਼ਨਾਂ ਤੋਂ ਲਿਆਵਾਂਗੇ, ਹਾਰ ਪਾ ਪਾ ਕੇ। ਆਹ ਹੁਣ ਕੇਰਾਂ ਹੀ ਆ ਬਸ, ਆਹ ਬੁਲਬੁਲਾ ਜਿਹਾ ਜੇ ਫੜਫੜਾਇਆ ਜੇ ਹੁੰਦਾ ਉਵੇਂ ਆ। ਆਹ ਤਾਂ 15-20 ਦਿਨ ਚੱਲੂਗਾ ਕੰਮ, ਮਹੀਨਾ ਚੱਲ ਜੂ ਵੱਧ ਤੋਂ ਵੱਧ, ਉਦੋਂ ਬਾਅਦ ਫਿਰ ਬਸ ਸਾਰਾ ਕੁਛ ਓਕੇ। ਗੱਲ ਕਿਸੇ ਨੂੰ ਕੱਢਣ ਦੀ ਨਹੀਂ, ਗੱਲ ਸਿਰਫ ਗੱਲ ਇਹ ਹੈ ਵੀ ਜਿਹੜਾ ਬੰਦਾ ਮਾੜਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਗਲਤ ਬੰਦਾ, ਦਬਾਅ ਪਾਉਣਾ ਚਾਹੀਦਾ ਸਰਕਾਰ ਤੇ ਲੋਕਾਂ ਨੂੰ ਵੀ ਤੁਸੀਂ ਭਾਈ ਇਹਨਾਂ ਦੀ ਇਨਕੁਆਇਰੀ ਕਰੋ, ਜਿਹੜੇ ਜੋ ਵੀ ਪਿੰਡ 'ਚ ਰਹਿੰਦਾ, ਪਿੰਡ 'ਚ ਆਉਂਦੇ ਆ ਸਾਰੇ, ਇਹਨਾਂ ਦੀ ਇਨਕੁਆਇਰੀ ਹੋਵੇ, ਸਾਰੇ ਇਹਨਾਂ ਦੇ ਡਾਕੂਮੈਂਟ ਲਏ ਜਾਣ ਤੇ ਇਹਨਾਂ ਨੂੰ ਸਖਤੀ ਨਾਲ ਇਹਨਾਂ ਦਾ ਹੱਲ ਕੀਤਾ ਜਾਵੇ ਕੋਈ। ਤੇ ਜਿਹੜੇ ਵੀਰ ਭਰਾ ਕਹਿੰਦੇ ਆ ਤੁਸੀਂ ਨਹੀਂ ਜਾਂਦੇ ਬਾਹਰ, ਕਿ ਤੁਹਾਡੇ ਬਾਹਰ ਫਿਰਦੇ ਆ, ਬਾਹਰ ਤੁਹਾਡੇ ਜਵਾਕ, ਤੁਸੀਂ ਬਾਹਰ ਬੈਠੇ ਆ, ਕਿ ਕਿੰਨੀਆਂ ਕੈਨੇਡਾ, ਅਮਰੀਕਾ ਕਹਿਣਾ, ਫਿਰ ਜੇ ਉਹ ਕੱਢ ਦੇਣ ਤਾਂ। ਉਹ ਭਰਾਵੋ, ਅਸੀਂ 25-25 ਲੱਖ ਲਾ ਕੇ ਜਾਂਦੇ ਆ, 25 ਲੱਖ, 25-25 ਲੱਖ ਲਾ ਕੇ ਜਾਂਦੇ ਆ। ਉਹਨਾਂ ਦਾ ਕ੍ਰਾਈਟੀਰੀਆ ਕੋਈ ਸੱਦਣ ਦਾ, ਆਪਦੇ ਦੇਸ਼ ਵਾੜਨ ਦਾ, ਉਹਨਾਂ ਦੀ ਬੋਲੀ ਹੈ, ਬੋਲੀ ਆਈਲੈਟਸ ਕਹਿੰਦੇ ਜਿਹਨੂੰ, ਆਈਲੈਟਸ, PTE, ਉਹ ਕਰਦੇ ਆ ਪਹਿਲਾਂ ਅਸੀਂ, ਉਹ ਫੇਰ ਵੜਨ ਦਿੰਦੇ ਆ ਆਪਦੇ ਦੇਸ਼। ਵੀ ਪਹਿਲਾਂ ਸਾਡੀ ਬੋਲੀ ਸਿੱਖੋ, ਭਾਸ਼ਾ ਸਿੱਖੋ, ਫੇਰ ਕਦੇ ਪੜ੍ਹਿਓ ਜੇ। ਜਦੋਂ ਫਾਈਲਾਂ ਤਿਆਰ ਹੁੰਦੀਆਂ, ਬਣਦੀਆਂ, ਕੀ ਕੀ ਸ਼ਰਤਾਂ ਹੁੰਦੀਆਂ ਉਸ ਦੇਸ਼ ਦੀਆਂ ਵੀਜ਼ਾ ਦੇਣ ਵਾਸਤੇ। ਉਹਨਾਂ ਦੇ ਦੇਸ਼ ਜਾਣ 'ਚ ਵੜਨ ਤੋਂ ਪਹਿਲਾਂ ਸ਼ਰਤਾਂ ਵੇਖਿਓ ਜੇ ਪਹਿਲਾਂ। ਕੰਸਲਟੈਂਟਾਂ ਕੋਲੇ ਨਾ ਜਿਹੜੀਆਂ ਵੱਡੇ ਬਣੇ ਹੁੰਦੇ ਆ, ਸਾਈਨ ਕਰਾਉਂਦੇ ਆ, ਉਹ ਸ਼ਰਤਾਂ ਵੇਖਿਓ ਜੇ ਪਹਿਲਾਂ। ਐਵੇਂ ਨਹੀਂ ਅਸੀਂ ਕੋਈ ਤੁਰੇ ਜਾਂਦੇ ਚੁੱਪ ਕਰਕੇ ਵੀ ਬਾਹਰਲੇ ਮੁਲਕ ਨੂੰ ਕਟਾਈ ਟਿਕਟ ਤੇ ਚੜ੍ਹ ਗਏ। ਉਹਨਾਂ ਦੀ ਪਹਿਲਾਂ ਟੈਸਟ ਕਰਦੇ ਆ ਉਹਨਾਂ ਦਾ ਕਲੀਅਰ, ਉਹਨਾਂ ਦੀ ਬੋਲੀ, ਉਹਨਾਂ ਦੀ ਭਾਸ਼ਾ ਸਿੱਖਦੇ ਆ ਤੇ ਉਹ ਪੇਪਰ ਹੁੰਦਾ ਵੀ ਭਾਈ ਆਉਂਦੀ ਹੈ ਇਹਨੂੰ ਭਾਸ਼ਾ। 25-25, 30-30 ਲੱਖ ਰੁਪਈਆ ਲਾਉਣੇ ਆ, 100 ਰੁਪਈਆ ਟਿਕਟ ਲਾ ਕੇ ਨਹੀਂ ਅਸੀਂ ਚੜ੍ਹੇ ਆਉਂਦੇ, ਚੜ੍ਹ ਜਾਂਦੇ ਉੱਧਰ, ਜਿਵੇਂ ਤੁਸੀਂ ਚੜ੍ਹੇ ਆਉਣੇ ਆ, ਇਹ ਚੜ੍ਹੇ ਆਉਂਦੇ ਆ।
ਗੱਲ ਕਿਸੇ ਨੂੰ ਕੱਢਣ ਜਾਂ ਰੱਖਣ ਦੀ ਹੈ ਹੀ ਨਹੀਂ। ਗੱਲ ਇਹ ਆ, ਜਿਹੜਾ ਬੰਦਾ ਜੁਰਮ 'ਚ ਇਨਵਾਲਵ ਆ, ਸ਼ਾਮਲ ਆ, ਉਹਦੇ 'ਤੇ ਸਖਤੀ ਹੋਣੀ ਚਾਹੀਦੀ ਹੈ ਪੂਰੀ, ਬਸ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ ਉਹਨੂੰ। ਆਪਣੇ ਆਂਢ, ਇਹ ਸਾਡਾ ਨਹੀਂ ਫਰਜ਼ ਬਣਦਾ, ਸਾਡੇ ਆਂਢ ਗੁਆਂਢ ਬੈਠੇ ਜਿਹੜੇ ਕੋਈ ਵੀ ਬੈਠੇ ਆ, ਜਾ ਕੇ ਕਿਤੇ ਜਾਵੇ, ਭਾਵੇਂ ਕਿਤੇ ਨੰਬਰਦਾਰ ਹੈਗੇ, ਸਰਪੰਚ ਹੈਗੇ ਆ, ਮੈਂਬਰ ਹੈਗੇ ਆ, ਇਹਨਾਂ ਦੀਆਂ ਡਿਊਟੀਆਂ ਲੱਗਣ ਵੀ ਭਾਈ ਤੁਸੀਂ ਆਪਦੇ ਜਿਹੜੇ ਤੁਹਾਡੇ ਆਸੇ ਪਾਸੇ ਬੈਠੇ ਆ, ਤੁਸੀਂ ਇਹਨਾਂ ਦਾ ਡਾਟਾ ਲਓ ਸਾਰਿਆਂ ਦਾ, ਕੋਈ ਜੁਰਮ 'ਚ ਤਾਂ ਨਹੀਂ ਸ਼ਾਮਲ ਬੰਦਾ, ਇਹਨਾਂ ਤੋਂ ਪੁਲਿਸ ਰਿਪੋਰਟ ਲਓ ਇਹਨਾਂ ਦੀ, ਪੁਲਿਸ ਤੋਂ ਵੀ ਸਰਟੀਫਿਕੇਟ ਲਿਆ ਜਾਵੇ ਵੀ ਇਹ ਕੋਈ ਬੰਦਾ ਇਹ ਪਿੱਛੇ ਕੋਈ ਜੁਰਮ ਨਹੀਂ ਕੀਤਾ ਗਾ। ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਜਿਹੜੇ ਬਣਾਈ ਬੈਠੇ ਆ, ਵੋਟਾਂ ਹੀ ਬਣੀਆਂ, ਪਹਿਲੀ ਗੱਲ ਤਾਂ ਵੋਟਾਂ ਹੀ ਬਣਾਈ ਬੈਠੇ ਆ ਹੁਣ ਤਾਂ ਇਹ। ਚੱਲ ਉਹ ਤਾਂ ਵੱਖਰੀ ਗੱਲ ਆ, ਉਹ ਤਾਂ ਬਣਾਈ ਬੈਠੇ ਵੋਟਾਂ ਤਾਂ, ਪਰ ਰੌਲਾ ਤਾਂ ਇਹ ਆ ਵੀ ਇਹਨਾਂ ਦੀ ਇਨਕੁਆਇਰੀ ਪੂਰੀ ਹੋਵੇ, ਜਿਹੜਾ ਬੰਦਾ ਬਾਹਰੋਂ ਆਉਂਦਾ ਬਸ। ਕੰਮ ਕਰਨਾ ਚਾਹੀਦਾ, ਕਰੀ ਚੱਲਣ, ਕੰਮ ਕਰਨ, ਕੰਮ ਤੋਂ ਕੋਈ ਨਹੀਂ ਰੋਕਦਾ ਗਾ। ਪਰ ਇੰਨੀ ਗੱਲ ਆ ਵੀ ਪਹਿਲ ਪੰਜਾਬੀ ਨੂੰ ਹੋਣੀ ਚਾਹੀਦੀ ਆ। ਜੇ ਸਾਡਾ ਪੰਜਾਬੀ ਵਿਹਲਾ ਬੈਠਾ ਤੇ ਇਹ ਕੰਮ ਕਰੀ ਜਾਂਦੇ, ਫੇਰ ਗਲਤ ਆ ਕੰਮ। ਪਹਿਲ ਪੰਜਾਬੀ ਨੂੰ ਹੋਣੀ ਚਾਹੀਦੀ ਹੈ। ਜੇ ਨਹੀਂ ਮਿਲਦਾ ਪੰਜਾਬੀ, ਤਾਂ ਦੂਜਾ ਆਪਸ਼ਨ ਠੀਕ ਹੈ, ਕੰਮ ਕਰਨਾ, ਪੈਸੇ ਦੇਣੇ ਆ, ਕਿਹੜਾ ਮੁਫਤੀ ਕਰਾਉਣਾ। ਤੇ ਪਰ ਇਹਨਾਂ ਨੂੰ ਵੀ ਸਮਝਣਾ ਪੈਣਾ, ਇਹ ਇਹਨਾਂ ਕੰਮਾਂ ਤੋਂ ਬਾਜ਼ ਆਉਣਾ ਪੈਣਾ ਇਹਨਾਂ ਨੂੰ। ਆਹ ਪਿੱਛੇ ਜਿਹੇ ਜਿਹੜੀਆਂ ਘਟਨਾਵਾਂ ਹੋਈਆਂ, ਇਹਨਾਂ ਨੇ ਬਹੁਤ ਬਹੁਤ ਝੰਜੋੜਿਆ, ਝੰਜੋੜ ਕੇ ਰੱਖਤਾ ਆਮ ਲੋਕਾਂ ਨੂੰ, ਪੰਜਾਬ ਦਿਆਂ ਨੂੰ। ਗੁੱਸੇ 'ਚ, ਗੁੱਸਾ ਆਪਦਾ, ਫਿਰ ਗੁੱਸੇ 'ਚ ਅਗਲਾ ਬਹੁਤ ਕੁਛ ਕਹਿੰਦਾ, ਗੁੱਸੇ 'ਚ ਸਾਰਾ ਕੁਛ ਹੀ ਕਹਿੰਦਾ ਵੀ ਭਾਈ ਕੱਢ ਦਿਓ ਇਹਨਾਂ ਨੂੰ, ਐਂ ਕਰ ਦਿਓ, ਜਿਉਂ ਕਰ ਦਿਓ। ਮਸਲਾ ਕੱਢਣ ਦਾ ਨਹੀਂ ਆ, ਮਸਲਾ ਸਿਰਫ ਇਹੀ ਹੈ ਵੀ ਸਖਤੀ ਕਰਕੇ ਹਰੇਕ ਬੰਦੇ ਦੀ ਜਾਂਚ ਹੋਣੀ ਚਾਹੀਦੀ ਆ, ਪੂਰੀ ਜਾਂਚ ਹੋਵੇ ਇਹਨਾਂ ਦੀ। ਇਹ ਪਿੱਛੋਂ ਕੋਈ ਜੁਰਮ 'ਚ ਤਾਂ ਨਹੀਂ ਸ਼ਾਮਲ ਕੋਈ ਬੰਦਾ, ਜੇ ਹੈਗਾ ਤਾਂ ਉਹਨੂੰ ਚਲੋ ਵੀ ਚੱਲ ਗੱਡੀ ਚੜ੍ਹਾ ਤੇ ਚੱਲ ਵੀ ਤੁਰ ਇੱਥੋਂ। ਠੀਕ ਆ, ਗੱਲ ਸਹੀ ਆ, ਆਪਣੇ ਵੀ ਭੈਣ ਭਰਾ ਬੈਠੇ ਆ, ਯੂਪੀ ਬੈਠੇ, ਬਿਹਾਰ ਬੈਠੇ, ਸਾਰਿਆਂ 'ਚ ਬੈਠੇ ਆ, ਕੋਈ ਚੱਕਰ ਨਹੀਂ, ਕੰਮ ਕਰਨ ਹੀ ਗਏ, ਬਹੁਤ ਲੋਕ ਕੰਮ ਕਰਨ ਗਏ, ਜਾਂਦੇ ਵੀ ਹੈ। ਮੇਨ ਮਤਲਬ ਕਾਨੂੰਨ ਮੁਤਾਬਕ ਤੇ ਸਹੀ ਬੰਦਾ ਆਪਦੇ ਹਿਸਾਬ ਨਾਲ ਚੱਲੇ, ਇਹਨਾਂ ਨੂੰ ਵੀ ਚੱਲਣਾ ਚਾਹੀਦਾ, ਸਾਰਿਆਂ ਨੂੰ ਚੱਲਣਾ ਚਾਹੀਦਾ। ਕੱਢਣ ਦਾ ਤਾਂ ਮਸਲਾ, ਉਹ ਤਾਂ ਗੱਲ ਹੈ ਹੀ ਨਹੀਂ, ਕੱਢਣਾ ਕਢਾਉਣਾ, ਚਲੋ ਉਹ ਤਾਂ ਭਾਰਤ 'ਚ ਆਪਾਂ ਕਿਤੇ ਵੀ ਕੰਮ ਕਰ ਸਕਦੇ ਹਾਂ, ਆਪਣੇ ਵੀ ਜਾਂਦੇ ਹੀ ਆ, ਠੀਕ ਹੈ, ਸਾਰੇ ਹੀ ਜਾਂਦੇ ਆ, ਪਰ ਇਹਨਾਂ ਨੂੰ ਸਮਝਣਾ ਪੈਣਾ ਇਹ ਗੱਲ ਨੂੰ। ਜੇ ਇੱਕ ਭੇਡ ਕਾਲੀ ਹੈ ਜਾਂ ਦੋ ਭੇਡਾਂ ਕਾਲੀਆਂ, ਤਾਂ ਉਹਨੇ 100 ਭੇਡ ਵੀ ਗੰਦੀ ਕਰ ਦੇਣੀ ਆ, ਉਹ ਗੱਲ ਇਹਨਾਂ ਦੀ ਹੈ। ਦੋ ਬੰਦੇ ਗਲਤ ਬੰਦਿਆਂ ਨੇ ਦੂਜੇ ਬੰਦਿਆਂ ਦਾ ਵੀ ਕੰਮ ਖਰਾਬ ਕਰਤਾ। ਕੀ ਨਿੱਕੇ ਨਿੱਕੇ ਮਾਸੂਮ ਯਾਰ, ਬੰਦਾ ਕੀ ਕਰੂਗਾ ਬੰਦਾ?
ਇਹ ਲੋਕਾਂ ਨੂੰ ਵੀ ਆਪਦੇ ਪਿੰਡ ਵਾਲਿਆਂ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਬਈ, ਮੈਂਬਰਾਂ ਨੂੰ, ਸਰਪੰਚਾਂ ਨੂੰ। ਸਹੀ ਤਾਂ ਮੇਨ ਸਰਪੰਚ ਦੀ ਬਣਦੀ ਜ਼ਿੰਮੇਵਾਰੀ। ਜਿਹੜਾ ਵੀ ਬੰਦਾ ਬਾਹਰੋਂ ਆਉਂਦਾ, ਕੋਈ ਵੀ ਆ, ਭਈਆ ਨਹੀਂ ਕਹਿੰਦੇ ਆਪਾਂ, ਕੋਈ ਵੀ ਬੰਦਾ ਬਾਹਰੋਂ ਆਉਂਦਾ, ਉਹਦੀ ਪਹਿਲਾਂ ਸਾਰੀ ਇਨਕੁਆਇਰੀ ਹੋਵੇ। ਐਲਾਨ ਕਰੇ ਵੀ ਜੇ ਸਾਡੇ ਪਿੰਡ ਕਿਸੇ ਨੇ ਆਉਣਾ, ਸਰਪੰਚ ਨੂੰ ਲਿਖ ਕੇ ਲਾ ਦੇ, ਥਾਂ ਥਾਂ 'ਤੇ ਲਿਖਿਆ ਹੋਵੇ ਕਿ ਪਹਿਲਾਂ ਇਹਨੂੰ ਸਰਪੰਚ ਕੋਲੇ ਆਪਦੇ ਡਾਕੂਮੈਂਟ ਜਮ੍ਹਾਂ ਕਰਾਵੇ, ਫੇਰ ਉਹ ਸਾਡੇ ਪਿੰਡ 'ਚ ਰਹਿ ਸਕਦਾ। ਆਪਦੇ ਕਲੀਅਰੈਂਸ ਦੇਵੇ ਸਾਰੇ ਵੀ ਕੋਈ ਇਹਦੇ 'ਤੇ ਮਗਰੋਂ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਛ ਅੱਜ ਕੱਲ੍ਹ ਤਾਂ ਔਨਲਾਈਨ ਆ, ਸਾਰਾ ਕੁਛ ਨਿਕਲ ਆਉਂਦਾ। ਠੀਕ ਹੈ। ਤੇ ਬਾਕੀ ਜਿਹੜੇ ਆਹ ਪੰਜ ਸੱਤ ਹੈਗੇ ਆ, ਐਂ ਕਰਦੇ ਆ, ਅਸੀਂ ਬਾਹਰ ਕੱਢ ਦੇਣੇ, ਫਲਾਨਾ ਢਿਮਕਾ, ਇਹ ਤਾਂ ਸਿਰਫ ਭੜਕਾਊ ਵਾਲਾ ਕੰਮ ਹੀ ਆ, ਹੋਰ ਕੁਛ ਨਹੀਂ। ਬਸ ਰੌਲਾ ਹੀ ਪਵਾਉਣਾ। ਆਪਦੇ ਘਰਾਂ 'ਚ ਭਈਏ ਕੰਮ ਕਰਦੇ ਆ, ਪਤਾ ਹੀ ਆ ਤੁਹਾਨੂੰ। ਹੁਣ ਆਪਾਂ ਕੀ ਨਾਂ ਲੈਣਾ, ਆਪਾਂ ਕਿਸੇ ਦਾ ਕਾਹਨੂੰ ਨਾਂ ਲੈਣਾ। ਸੋ ਦੋਸਤੋ, ਇੱਕ ਤਾਂ ਮੇਰੀ ਇਹਨਾਂ ਨੂੰ ਪ੍ਰਵਾਸੀਆਂ ਨੂੰ ਬੇਨਤੀ ਆ ਵੀ ਤੁਸੀਂ ਭਾਈ ਆਪਦਾ ਹਿਸਾਬ ਨਾਲ ਰਹੋ, ਤੇ ਇੱਕ ਆਮ ਲੋਕ ਸੁਚੇਤ ਰਹਿਣ। ਜੇ ਕੋਈ ਆਉਂਦਾ ਤਾਂ ਪਹਿਲੀ ਗੱਲ ਤਾਂ ਉਹਦੀ ਜ਼ਿੰਮੇਵਾਰੀ ਹੈ, ਜਿਹਦੇ ਘਰੇ ਬੰਦਾ ਕਿਰਾਏ 'ਤੇ ਰਹਿੰਦਾ, ਉਹ ਲਵੇ ਉਹ ਤੋਂ ਸਾਰੇ ਕਾਗਜ਼ ਪੱਤਰ, ਉਹ ਲਵੇ ਭਾਈ, ਉਹਦੀ ਜ਼ਿੰਮੇਵਾਰੀ ਬਣਦੀ ਹੈ। ਜੇ ਸਹੀ ਹੈ ਤਾਂ ਠੀਕ ਹੈ, ਤੇ ਨਹੀਂ ਬਸ ਉਹਨੂੰ ਕਹਿ ਨਹੀਂ ਬਈ ਚੱਲ, ਹੈ ਨਹੀਂ, ਨਹੀਂ ਰੱਖਦੇ ਅਸੀਂ। ਠੀਕ ਹੈ ਭਾਈ, ਇੰਨੀਆਂ ਕੁ ਗੱਲਾਂ ਕਰਨੀਆਂ ਸੀ ਦੋਸਤੋ ਤੁਹਾਡੇ ਨਾਲ। ਜੇ ਸਹੀ ਲੱਗੀਆਂ ਤਾਂ ਸ਼ੇਅਰ ਕਰ ਦਿਓ ਜੀ, ਨਹੀਂ ਧੰਨਵਾਦ ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਅੱਗੇ ਟੱਪ ਜਾਓ ਜੀ।